ਰਾਮਕਲੀ ਬਾਣੀ ਭਗਤਾ ਕੀ ਕਬੀਰ ਜੀਉ।
ਜੀ ਰਾਮਕਲੀ ਬਾਣੀ ਭਗਤਾ ਕੀ ਕਬੀਰ ਜੀਉ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਇਆ ਕਲਾਲਨ ਲਾਹਣ ਮੇਲੋ, ਗੁਰ ਕਾ ਸ਼ਬਦ ਗੁੜ ਕੀਨ ਰੇ।
ਕਾਇਆ ਕਲਾਲਨ ਇੱਥੇ ਠਮਕ, ਲਾਹਨ ਮੇਲਾਉ ਇੱਥੇ ਵਿਸਰਾਮ। ਗੁੜ ਕਾ ਸ਼ਬਦ ਗੁੜ ਕੀਨ ਰੇ।
ਤ੍ਰਿਸ਼ਨਾ ਕਾਮ ਕ੍ਰੋਧ ਮਦ ਮਤਸਰ, ਕਾਟ ਕਾਟ ਕਸ ਦੀਨ ਰੇ। ਕੋਈ ਹੈ ਰੇ ਸੰਤ ਸਹਿਜ ਸੁਖ ਅੰਤਰ।
ਕੋਈ ਹੈ ਰੇ ਸੰਤ ਸਹਿਜ ਸੁਖ ਅੰਤਰ।
ਕੋਈ ਹੈ ਰੇ ਸੰਤ ਸਹਿਜ ਸੁਖ ਅੰਤਰ, ਜਾ ਕਉ ਜਪ ਤਪ ਦੇਉ ਦਲਾਲੀ ਰੇ। ਏਕ ਬੂੰਦ ਭਰ ਤਨ ਮਨ ਦੇਵੋ, ਜੋ ਮਦ ਦੇ ਕਲਾਲੀ ਰੇ। ਰਹਾਉ। ਭਵਨ ਚਤੁਰਦਾਸ ਭਾਠੀ ਕੀਨੀ।
ਭਵਨ ਚਤੁਰਦਾਸ ਇੱਥੇ ਠਮਕ, ਚਤੁਰਦਾਸ ਇਹ ਸੰਬੰਧਕ ਪਾਠ ਹੈ, ਪੋਲਾ ਬੋਲਣਾ ਹੈ। ਭਵਨ ਚਤੁਰਦਾਸ ਭਾਠੀ ਕੀਨੀ।
ਭਵਨ ਚਤੁਰਦਾਸ ਭਾਠੀ ਕੀਨੀ, ਬ੍ਰਹਮ ਅਗਨ ਤਾਨ ਜਾਰੀ ਰੇ। ਮੁਦਰਾ ਮਦਕ ਸਹਿਜ ਧੁਨ ਲਾਗੀ, ਸੁਖਮਨ ਪੋਚਨ ਹਾਰੀ ਰੇ। ਤੀਰਥ ਬਰਤ ਨੇਮ ਸੁਚ ਸੰਜਮ, ਰਾਵ ਸਾਸ ਗਹਿਣੈ ਦੇਉ ਰੇ।
ਰੇ ਪਦ ਸਾਰੇ ਨਿਖੇਰ ਕੇ ਪੜ੍ਹਨੇ ਹਨ। ਤੀਰਥ ਵਰਤ ਨੇਮ ਸੁਚ ਸੰਜਮ, ਨੇਮ ਸੁਚ ਸੰਜਮ, ਰਾਵ ਸਸ ਗਹਿਣਾ ਦੇਵ ਰੇ।
ਸੁਰਤ ਪਿਆਲ ਸੁਧਾ ਰਸ ਅੰਮ੍ਰਿਤ, ਏਹ ਮਹਾ ਰਸ ਪੇਉ ਰੇ। ਨਿਜਰ ਧਾਰ ਚੁਆ ਅਤ ਨਿਰਮਲ, ਇਹ ਰਸ ਮਨੁਆ ਰਾਤੋ ਰੇ। ਕਹਿ ਕਬੀਰ ਸਗਲੇ ਮਦ ਛੂਛੇ, ਇਹ ਮਹਾ ਰਸ ਸਾਚੋ ਰੇ।
ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਠੀ ਮਨ ਧਾਰਾ। ਸੁਖਮਨ ਨਾਰੀ ਸਹਿਜ ਸਮਾਨੀ, ਪੀਵੈ ਪੀਵਨਹਾਰਾ। ਔਦੂ ਮੇਰਾ ਮਨ ਮਤਵਾਰਾ।
ਔਦੂ ਪਦ ਤੇ ਵਿਸਰਾਮ ਲਾਉਣਾ ਹੈ। ਔਦੂ ਮੇਰਾ ਮਨ ਮਤਵਾਰਾ।
ਓਨ ਮਦ ਚੜਾ ਮਦਨ ਰਸ ਚਾਖਿਆ।
ਇਸੇ ਤਰ੍ਹਾਂ ਚੜਾ ਪੋਲਾ ਹੀ ਬੋਲਣਾ, ਢੱਡੇ ਨਾਲ ਬੋਲਣਾ। ਓਨ ਮਦ ਚੜਾ ਮਦਨ ਰਸ ਚਾਖਿਆ।
ਤ੍ਰਿਭਵਨ ਭਇਆ ਉਜਿਆਰਾ। ਰਹਾਉ। ਦੋਇ ਪੁਰ ਜੋਰ ਰਸਾਈ ਭਾਠੀ, ਪੀਉ ਮਹਾ ਰਸ ਭਾਰੀ। ਕਾਮ ਕ੍ਰੋਧ ਦੋਇ ਕੀਏ ਜਲੇਤਾ, ਛੂਟ ਗਈ ਸੰਸਾਰੀ। ਪ੍ਰਗਟ ਪ੍ਰਗਾਸ ਗਿਆਨ ਗੁਰ ਗੰਮਿਤ, ਸਤਿਗੁਰ ਤੇ ਸੁਧ ਪਾਈ। ਦਾਸ ਕਬੀਰ ਤਾਸ ਮਦ ਮਾਤਾ, ਉਚਕ ਨਾ ਕਬਹੂ ਜਾਈ।
ਉਚਕ ਪੋਲਾ ਹੀ ਬੋਲਣਾ ਹੈ। ਦਾਸ ਕਬੀਰ ਤਾਸ ਮਦ ਮਾਤਾ, ਮਦ ਪੋਲਾ, ਮਾਤਾ ਕਸ ਕੇ ਇੱਥੇ ਵਿਸਰਾਮ। ਉਚਕ ਨਾ ਕਬਹੂ ਜਾਈ।
ਦਾਸ ਕਬੀਰ ਤਾਸ ਮਦ ਮਾਤਾ, ਉਚਕ ਨਾ ਕਬਹੂ ਜਾਈ। ਤੂੰ ਮੇ
ਤੂੰ ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਇਹ ਤੂੰ ਮੇਰੋ ਇੱਥੇ ਠਮਕ, ਮੇਰ ਪਰਬਤ ਸੁਆਮੀ ਇੱਥੇ ਵਿਸਰਾਮ ਹੈ। ਆਮ ਪਾਠੀ ਸਿੰਘ ਓਟ ਗਈ ਕਹਿ ਦਿੰਦੇ ਹਨ, ਗਈ ਨਹੀਂ ਗਹੀ ਹੈ। ਗਹੀ ਦਾ ਅਰਥ ਹੈ ਪਕੜਨਾ। ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਅਬ ਤਬ ਜਬ ਕਬ ਤੁਹੀ ਤੁਹੀ। ਇਹ ਅਬ ਤਬ ਜਬ ਕਬ ਇਸ ਤਰ੍ਹਾਂ ਕਸ ਕੇ ਨਹੀਂ ਬੋਲਨੇ, ਪੋਲੇ ਪਦ ਉਚਾਰਨ ਕਰਨੇ ਹਨ। ਆਬ ਤਬ ਜਬ ਕਬ ਤੁਹੀ ਤੁਹੀ। ਹਮ ਤੁ ਪ੍ਰਸਾਦ ਸੁਖੀ ਸਦ ਹੀ। ਇਸ ਨੂੰ ਤੁ ਉਚਾਰਨ ਕਰਨਾ, ਤੋ ਨਹੀਂ ਕਹਿਣਾ, ਤੁ। ਹਮ ਤੁ ਪ੍ਰਸਾਦ ਸੁਖੀ ਸਦ ਹੀ। ਰਹਾਉ। ਤੋਰੇ ਭਰੋਸੇ ਮਗਹਰ ਬਸਿਓ, ਮੇਰੇ ਤਨ ਕੀ ਤਪਤ ਬੁਝਾਈ। ਪਹਿਲੇ ਦਰਸ਼ਨ ਮਗਹਰ ਪਾਇਓ, ਫੋਨ ਕਾਸੀ ਬਸੇ ਆਈ। ਜੈਸਾ ਮਗਹਰ ਤੈਸੀ ਕਾਸੀ, ਹਮ ਏਕੈ ਕਰ ਜਾਨੀ। ਹਮ ਨਿਰਧਨ ਜਿਉ ਇਹੋ ਧਨ ਪਾਇਆ, ਮਰਤੇ ਫੂਟ ਗੁਮਾਨੀ। ਕਰੈ ਗੁਮਾਨ ਚੁਭੈ ਤਿਸ ਸੂਲਾ, ਕੋ ਕਾਢਨ ਕਉ ਨਾਹੀ। ਅਜੈ ਸੋ ਚੋਭ ਕਉ ਬਿਲਲ ਬਿਲਾਤੇ, ਨਰਕੇ ਘੋਰ ਪਚਾਹੀ। ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ। ਇਹ ਰਾਧੇ ਦੱਦੇ ਨਾਲ ਬੋਲਣਾ, ਰਾਧੇ ਧੱਦਾ ਨਹੀਂ ਲਾ ਦੇਣਾ। ਸੰਤਨ ਦੋ ਰਾਧੇ। ਹਮ ਕਾਹੂ ਕੀ ਕਾਣ ਨਾ ਕੱਢਤੇ, ਆਪਣੇ ਗੁਰ ਪ੍ਰਸਾਦੇ। ਅਬ ਤਉ ਜਾਇ ਚੜੇ ਸਿੰਘਾਸਨ, ਮਿਲ ਹੈ ਸਾਰੰਗ ਪਾਨੀ।
ਮਿਲੇ।
ਅਬ ਤਉ ਜਾਇ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ। RAM ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ।
ਸੰਤਾ ਮਾਨੋ ਦੂਤਾ ਡਾਨੋ, ਇਹ ਕਟਵਾਰੀ ਮੇਰੀ। ਦਿਵਸ ਰੈਣ ਤੇਰੇ ਪਾਉ ਪਲੋਸੋ, ਕੇਸ ਚਵਰ ਕਰ ਫੇਰੀ।
ਜੀ ਕੇਸ ਪਦ ਤੇ ਯਮਕ ਲਾਉਣੀ ਹੈ, ਕੇਸ ਚਵਰ ਕਰ ਫੇਰੀ।
ਹਮ ਕੂਕਰ ਤੇਰੇ ਦਰਬਾਰ, ਭੌਕਹਿ ਆਗੈ ਬਦਨ ਪਸਾਰ।
ਹਾਂ, ਭੁੱਖ ਹੈ ਤੇ ਵਿਸਰਾਮ, ਭੁੱਖ ਹੈ ਆਗੇ ਬਦਨ ਪਸਾਰ।
ਰਹਾਉ। ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨ ਜਾਈ। ਤੇਰੇ ਦੁਆਰੈ ਧੁਨ ਸਹਿਜ ਕੀ, ਮਾਥੈ ਮੇਰੇ ਦਗਾਈ। ਦਾਗੇ ਹੋ ਸੋ ਰਨ ਮਹਿ ਜੂਝੈ, ਬਿਨ ਦਾਗੇ ਭਗ ਜਾਈ।
ਭੱਗ ਜਾਈ, ਇਹ ਕਸ ਕੇ ਬੋਲਣਾ। ਦਾਗੇ ਹੋਏ ਸੋ ਰਾਨ ਮਹਿ ਜੂਝੈ, ਜੂਝੈ ਵੀ ਕਸ ਕੇ ਬੋਲਣਾ। ਬਿਨ ਦਾਗੇ ਭੱਗ ਜਾਈ।
ਸਾਧੂ ਹੋਏ ਸੋ ਭਗਤ ਪਛਾਨੈ, ਹਰ ਲਏ ਖਜ਼ਾਨੈ ਪਾਈ। ਕੋਠਰੇ ਮਹਿ ਕੋਠਰੀ ਪਰਮ ਕੋਠੀ ਵਿਚਾਰ।
ਕੋਠਰੇ ਮਹਿ ਕੋਠਰੀ, ਇੱਥੇ ਵਿਸਰਾਮ। ਪਰਮ ਕੋਠੀ ਵਿਚਾਰ।
ਗੁਰ ਦੀਨੀ ਬਸਤ ਕਬੀਰ ਕੋ,
ਗੁਰ ਦੀਨੀ ਬਸਤ ਕਬੀਰ ਕਉ।
ਲੇਵੋ ਬਸਤ ਸਮਾਰ ਕਬੀਰ ਦੀ ਸੰਸਾਰ ਕੋ।
ਜੀ ਕਬੀਰ ਪਦ ਤੇ ਯਮਕ ਲਾ ਦੇਣੀ ਹੈ। ਕਬੀਰ ਦੀ, ਇਹ ਦੀ ਨਹੀਂ ਬੋਲਣਾ, ਦੀ ਈੜੀ ਬਿਹਾਰੀ ਵੀ ਹੈ। ਦੀ ਸੰਸਾਰ ਕਉ।
ਲੀਨੀ ਜਿਸ ਮਸਤਕ ਭਾਗ, ਅੰਮ੍ਰਿਤ ਰਸ ਜਿਨ ਪਾਇਆ, ਥਿਰ ਤਾ ਕਾ ਸੁਹਾਗ।
ਜਿਹ ਮੁਖ ਵੇਦ ਗਾਇਤਰੀ ਨਿਕਸੈ, ਸੋ ਕਿਉ ਬ੍ਰਹਮਣ ਬਿਸਰ ਕਰੈ।
ਜਿਹ ਮੁਖ ਵੇਦ ਗਾਇਤਰੀ ਨਿਕਸੈ, ਸੋ ਕਿਉ ਬ੍ਰਹਮਨ ਬਿਸਰ ਕਰੈ।
ਜਾ ਕੈ ਪਾਏ ਜਗਤ ਸਭ ਲਾਗੈ, ਸੋ ਕਿਉ ਪੰਡਿਤ ਹਰ ਨ ਕਹੈ। ਕਾਹੇ ਮੇਰੇ ਬਾਹਮਣ ਹਰ ਨ ਕਹੈ, RAM ਨਾ ਬੋਲੈ ਪਾਡੇ ਦੋਜਕ ਭਰਹਿ।
ਹਾਂਜੀ, RAM ਨਾ ਬੋਲੈ ਪਾਡੇ ਦੋਜਕ ਭਰੈ।
ਰਹਾਉ। ਆਪਨ ਊਚ ਨੀਚ ਘਰ ਭੋਜਨ।
ਆਪਨ ਊਚ ਨੀਚ ਘਰ ਭੋਜਨ।
ਆਪਨ ਊਚ ਨੀਚ ਘਰ ਭੋਜਨ, ਹਠੇ ਕਰਮ ਕਰ ਉਦਰ ਭਰਹਿ।
ਭਰਹਿ ਨਹੀਂ ਕਹਿਣਾ, ਭਰਹਿ। ਰਾਰੇ ਦੇ ਉੱਤੇ ਨਾ ਸੂਖਮ ਰੂਪ ਦੇ ਵਿੱਚ ਦਲਾਵਾਂ ਬੋਲਦੀਆਂ ਹਨ, ਸਿਹਾਰੀ ਦਾ ਉਚਾਰਨ ਹੁੰਦਾ ਭਰਹਿ, ਭਰਹਿ ਨਹੀਂ। ਫਿਰ ਜਾਵਹਿ ਗਾਵਹਿ ਨਹੀਂ, ਗਾਵਹਿ ਜਾਵਹਿ ਕਰਾਵਹਿ, ਇਸ ਤਰ੍ਹਾਂ ਹੀ ਉਚਾਰਨ ਕਰਨਾ ਭਰਹਿ।
ਚੌਦਸ ਅਮਾਵਸ ਰਚ ਰਚ ਮੰਗਹਿ, ਕਰ ਦੀਪਕ ਲੈ ਕੂਪ ਪਰਹਿ।
ਹਾਂਜੀ, ਕਰ ਦੀਪਕ ਲੈ, ਵੱਖਰਾ ਕਰ ਦੀਪਕ ਇਕੱਠਾ ਨਹੀਂ ਕਹਿਣਾ। ਕਰ ਦੀਪਕ ਲੈ ਕੂਪ ਪਰਹਿ। ਕੂਪ ਦੇ ਪੱਪੇ ਦੋ ਹਨ, ਨਖੇਰ ਕੇ ਪੜਦੇ ਹਾਂ। ਕੂਪ ਪਰਹਿ ਨਹੀਂ ਕਹਿਣਾ, ਕੂਪ ਪਰਹਿ।
ਚੌਦਸ ਅਮਾਵਸ ਰਚ ਰਚ ਮੰਗਹਿ, ਕਰ ਦੀਪਕ ਲੈ ਕੂਪ ਪਰਹਿ। ਤੂੰ ਬ੍ਰਾਹਮਣ ਮੈਂ ਕਾਸੀਕ ਜੁਲਹਾ।
ਹਾਂਜੀ, ਇਹ ਕਾਸੀਕ ਇਕੱਠਾ ਹੀ ਪਾਠ ਹੈ। ਕਾਸੀ ਕਾਮ ਪਾਠੀ ਸਿੰਘ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ ਪੜ੍ਹ ਜਾਂਦੇ ਨੇ। ਤੂੰ ਬ੍ਰਹਮ ਤੂੰ ਬ੍ਰਾਹਮਣ ਮੈਂ ਕਾਸੀਕ ਜੁਲਹਾ।
ਮੁਹ ਤੋਹਿ ਬਰਾਬਰੀ ਕੈਸੇ ਕੈ ਬਣਹਿ, ਹਮਰੇ RAM ਨਾਮ ਕਹਿ ਉਬਰੇ।
ਹਮਰੇ RAM ਨਾਮ ਕਹਿ ਉਬਰੇ, ਹਮਰੇ ਪਦ ਤੇ ਯਮਕ ਲੱਗੀ।
ਵੇਦ ਭਰੋਸੇ ਪਾਂਡੇ ਡੂਬ ਮਰਹਿ।
ਜਿੱਥੇ ਬਿੰਦੀ ਲੱਗ ਗਈ ਹੈ ਪਾਂਡੇ, ਇੱਥੇ ਪਾਂਡੇ ਉਚਾਰਨ ਕਰਨਾ, ਪਿੱਛੇ ਪਾਡੇ ਆਇਆ ਤਾਂ ਉੱਥੇ ਉਸੇ ਤਰ੍ਹਾਂ ਹੀ ਉਚਾਰਨ ਕਰਨਾ।
ਤਰਵਰ ਏਕ ਅਨੰਤ ਡਾਰ ਸਾਖਾ, ਪੁਹਪ ਪੱਤਰ ਰਸ ਭਰੀਆ। ਇਹ ਅੰਮ੍ਰਿਤ ਕੀ ਬਾੜੀ ਹੈ ਰੇ।
ਹਾਂਜੀ, ਹੈ ਰੇ ਵੱਖਰਾ ਕਹਿਣਾ, ਹੈ ਰੇ ਨਹੀਂ ਕਹਿ ਦੇਣਾ।
ਤੈਨ ਹਰ ਪੂਰੈ ਕਰੀਆ। ਜਾਨੀ ਜਾਨੀ ਰੇ ਰਾਜਾ ਰਾਮ ਕੀ ਕਹਾਣੀ।
ਰਾਜਾ ਰਾਮ ਕੀ, ਰਾਜਾ ਰਾਮ ਇਕੱਠਾ ਹੀ ਪਾਠ ਹੈ, ਰਾਜਾ ਰਾਮ ਕੀ ਕਹਾਣੀ।
ਅੰਤਰ ਜੋਤ ਰਾਮ ਪਰਗਾਸਾ, ਗੁਰਮੁਖ ਬਿਰਲੈ ਜਾਨੀ। ਰਹਾਉ। ਭਵਰ ਏਕ ਪੁਹਪ ਰਸ ਬੀਦਾ, ਬਾਰਹ ਲੇ ਔਰ ਧਰਿਆ।
ਭਵਰ ਏਕ ਪੁਹ ਪ੍ਰਸ ਬੀਦਾ, ਇੱਥੇ ਵਿਸਰਾਮ, ਬਾਰਹ ਲੈ ਉਰ ਧਰਿਆ। ਇਹ
ਸੋਰਹ ਮਧੇ ਪਵਨ ਝਕੋਰਿਆ।
ਇਹ ਘੋ ਘੱਗਾ ਨਹੀਂ ਵਿੱਚ ਲਾਉਣਾ, ਕੋਰਿਆ ਬੋਲਣਾ, ਝਕੋਰਿਆ। ਸੋਰਹ ਮੱਦੇ ਪਵਨ ਝਕੋਰਿਆ,
ਸੋਰਹ ਮਧੇ ਪਵਨ ਝਕੋਰਿਆ।
ਇਕੱਠਾ ਹੀ ਝਕੋਰਿਆ।
ਆਕਾਸੇ ਫਰ ਫਰਿਆ। ਸਹਿਜ ਸੁਨ ਇਕ ਬਿਰਵਾ ਉਪਜਿਆ, ਧਰਤੀ ਜਲ ਹਰ ਸੋਖਿਆ।
ਧਰਤੀ ਜਲ ਹਰ ਸੋਖਿਆ।
ਕਹਿ ਕਬੀਰ ਹਉ ਤਾ ਕਾ ਸੇਵਕ, ਜਿਨ ਇਹੋ ਬਿਰਵਾ ਦੇਖਿਆ।
ਮੁੰਦਰਾ ਮੋਨ ਦਇਆ ਕਰ ਝੋਲੀ, ਪੱਤਰ ਕਾ ਕਰੋ ਵਿਚਾਰ ਰੇ। ਖਿੰਥਾ ਇਹੋ ਤਾਨ ਸੀਉ ਆਪਣਾ, ਨਾਮ ਕਰਾਓ ਆਧਾਰ ਰੇ। ਖਿੰਥਾ ਇਹੋ, ਇੱਥੇ ਠਮਕ ਲਾ ਦੇਣੀ ਹੈ। ਤਨ ਸੀਉ ਆਪਣਾ, ਇੱਥੇ ਵਿਸਰਾਮ ਹੈ। ਨਾਮ ਕਰਾਓ ਆਧਾਰ ਰੇ। ਐਸਾ ਜੋਗ ਕਮਾਵਹੁ ਜੋਗੀ, ਜਾਪ ਤਪ ਸੰਜਮ ਗੁਰਮੁਖ ਭੋਗੀ। ਰਹਾਉ। ਬੁੱਧ ਵਿਭੂਤ ਚੜਾਵੋ ਆਪਣੀ, ਸਿੰਘੀ ਸੁਰਤ ਮਿਲਾਈ। ਕਰ ਬੈਰਾਗ ਫਿਰਉ ਤਾਨ ਨਗਰੀ, ਮਨ ਕੀ ਕਿੰਗੁਰੀ ਬਜਾਈ।
ਪੰਚ ਤਤ ਲੈ ਹਿਰਦੈ ਰਾਖੋ, ਰਹਿ ਨਿਰਾਲਮ ਤਾੜੀ। ਕਹਿਤ ਕਬੀਰ ਸੁਨੋ ਰੇ ਸੰਤਹੁ, ਧਰਮ ਦਇਆ ਕਰ ਬਾੜੀ।
ਕਵਣ ਕਾਜ ਸਿਰਜੇ ਜਗ ਭੀਤਰ, ਜਨਮ ਕਵਣ ਫਲ ਪਾਇਆ। ਭਵ ਨਿਦ ਤਰਨ ਤਾਰਨ ਚਿੰਤਾ ਮਨ, ਇਕ ਨਿਮਖ ਨ ਇਹੋ ਮਨ ਲਾਇਆ।
ਹਾਂ, ਭਵ ਨਿਧ ਤਰਨ ਤਾਰਨ ਚਿੰਤਾ ਮਨ, ਇੱਥੇ ਵਿਸਰਾਮ ਹੈ। ਇੱਕ ਨਿਮਖ ਨਾ ਇਹੋ ਮਨ ਲਾਇਆ।
ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ। ਤਿਸ ਕੀ ਭਾਉ ਭਗਤ ਨਹੀਂ ਸਾਧੀ। ਰਹਾਉ। ਪਰ ਧਨ ਪਰ ਤਨ ਪਰ ਤੀ ਨਿੰਦਾ, ਪਰ ਅਪਵਾਦ ਨ ਛੂਟੈ।
ਇਸੇ ਤਰ੍ਹਾਂ ਉਚਾਰਨ ਕਰਨਾ। ਪਰ ਧਨ, ਪਰ ਦਾ ਧਨ ਨਾਲ ਸੰਬੰਧ ਹੈ, ਪਾਠ ਵੱਖਰੇ ਹੀ ਹਨ, ਥੋੜਾ ਜਿਹਾ ਸੰਬੰਧ ਕਰਕੇ ਬੋਲਣਾ ਹੈ ਲਮਕਾ ਕੇ। ਪਰ ਧਨ, ਪਰ ਤਨ, ਪਰ ਤੀ ਨਿੰਦਾ, ਇੱਥੇ ਵਿਸਰਾਮ ਹੈ। ਪਰ ਆਪਵਾਦ, ਇਹ ਆਪ ਅਤੇ ਬਾਦ ਦੇ ਵਿੱਚ ਡੈਸ਼ ਜੀ ਦੇ ਕੇ ਪੋਲਾ ਉਚਾਰਨ ਕਰਨਾ ਹੈ। ਪਰ ਆਪਵਾਦ ਨਾ ਛੂਟੈ।
ਆਵਾਗਮਨ ਹੋਤ ਹੈ ਫੁਨ ਫੁਨ, ਇਹੋ ਪ੍ਰਸੰਗ ਨ ਟੂਟੈ।
ਪ੍ਰਸੰਗ, ਇਹ ਰਾਰਾ ਪੂਰਾ ਲਾ ਕੇ ਇਹੋ ਪਰਸੰਗ ਨਾ ਟੂਟੈ।
ਜਿਹ ਘਰ ਕਥਾ ਹੋਤ ਹਰ ਸੰਤਨ, ਇਕ ਨਿਮਖ ਨ ਕੀਨੋ ਮੈਂ ਫੇਰਾ।
ਇੱਕ ਨਿਮਖ ਨਾ ਕੀਨੋ ਮੈਂ ਫੇਰਾ।
ਲੰਪਟ ਚੋਰ ਦੂਤ ਮਤਵਾਰੇ, ਤਿਨ ਸੰਗ ਸਦਾ ਬਸੇਰਾ। ਕਾਮ ਕ੍ਰੋਧ ਮਾਇਆ ਮਦ ਮਤਸਰ, ਏ ਸੰਪੈ ਮੋਹ ਮਾਹੀ। ਦਇਆ ਧਰਮ ਅਰ ਗੁਰ ਕੀ ਸੇਵਾ, ਏ ਸੁਪਨੰਤਰ ਨਾਹੀ। ਦੀਨ ਦਇਆਲ ਕਿਰਪਾਲ ਦਮੋਦਰ, ਭਗਤ ਬਛਲ ਭੈ ਹਾਰੀ।
ਹਾਂ, ਇਹ ਬਛਲ ਬੱਬੇ ਦੇ ਨਾਲ ਉਚਾਰਨ ਕਰਨਾ, ਬਹੁਤਾ ਪਾਠ ਵਛਲ ਹੀ ਆਉਂਦਾ ਇੱਥੇ। ਬੱਬੇ ਨਾਲ ਬਛਲ, ਭਗਤ ਬਛਲ ਭੈ ਹਾਰੀ।
ਕਹਿਤ ਕਬੀਰ ਭੀਰ ਜਨ ਰਾਖੋ, ਹਰ ਸੇਵਾ ਕਰੋ ਤੁਮਾਰੀ।